ਤੁਸੀਂ ਕਈ ਵਾਰ ਮੈਨੂੰ ਦੇਖਦੇ ਹੋ ਵੀ ਸਤੀਸ਼ ਡੇਲੀ ਚੰਡੀਗੜ੍ਹ ਛੱਡ ਕੇ ਪਿੰਡ ਜਾਂਦਾ ਹੈ, ਡਿਸਟ੍ਰਿਕਟ ਸੰਗਰੂਰ 'ਚ ਡੇਲੀ ਅਪ ਡਾਊਨ ਕਰਦਾ ਹੈ। ਬਹੁਤ ਕੁਛ ਹੈਗਾ ਉੱਥੇ ਰਹਿਣ ਨੂੰ, ਪਰ ਜਿਹੜੀਆਂ ਚੀਜ਼ਾਂ ਪਿੰਡ 'ਚ ਮਿਲਦੀਆਂ ਨੇ ਉਹ ਮੈਨੂੰ ਉੱਥੇ ਨਹੀਂ ਮਿਲ ਸਕਦੀਆਂ। ਇਹ ਮੇਰੇ ਬਚਪਨ ਦੇ ਮਿੱਤਰ ਨੇ ਕਾਕਾ ਜੀ, ਆ ਜਾਓ ਕਾਕਾ ਜੀ। ਇਹ ਬਚਪਨ ਦੇ ਮਿੱਤਰ ਨੇ ਮੇਰੇ ਪਿੰਡ ਤੋਂ। ਪੱਕਾ ਨਾਮ ਦੱਸ ਦਿਓ ਇਹਨਾਂ ਨੂੰ।
ਪ੍ਰਮੋਦ ਕੁਮਾਰ ਜੀ।
ਇਹ ਪ੍ਰਮੋਦ ਕੁਮਾਰ ਜੀ ਮਾਸਟਰ ਜੀ ਸੀ।
ਰਿਟਾਇਰ।
ਰਿਟਾਇਰ ਹੋ ਗਏ। ਮੈਂ ਇਹਨਾਂ ਨੂੰ ਕਿਹਾ, ਮਾਸਟਰ ਜੀ ਤੁਸੀਂ ਰਿਟਾਇਰ ਤਾਂ ਹੋ ਗਏ, ਇੱਕ ਮੁੰਡਾ ਵੀ ਇਹਨਾਂ ਦਾ ਅਜੇ ਨੌਕਰੀ ਤੇ ਨਹੀਂ ਸੀ ਲੱਗਿਆ। ਮੈਂ ਕਿਹਾ ਵੀ ਆਪਾਂ ਸਮਾਜ ਨੂੰ ਕੀ ਦੇ ਸਕਦੇ ਹਾਂ? ਕਹਿੰਦੇ ਆਪਾਂ ਸਮਾਜ ਨੂੰ ਬਹੁਤ ਕੁਝ ਦੇ ਸਕਦੇ ਹਾਂ ਜੇ ਬੰਦਾ ਚਾਹੇ। ਮੈਂ ਕਿਹਾ ਤੁਸੀਂ ਐਂ ਕਰੋ, ਦੁੱਧ ਦਾ ਇੱਕ ਪ੍ਰੋਜੈਕਟ ਹੈ ਵੀ ਉਹਨੂੰ ਉਸੇ ਤਰ੍ਹਾਂ ਹੀ ਚਲਾਈ ਜਾਓ ਜਿਵੇਂ ਚੱਲਦਾ ਸੀ, ਕਿਉਂਕਿ ਉਹ ਇੱਥੇ ਪਹਿਲਾਂ ਅਰੋੜਾ ਸਾਹਿਬ ਸੀਗੇ, ਉਹ ਉਹਨਾਂ ਨੇ ਰਿਹਾਇਸ਼ ਚੰਡੀਗੜ੍ਹ ਕਰ ਲਈ। ਮੇਰੇ ਪਿੱਛੇ ਦੁੱਧ ਦਾ ਪ੍ਰੋਜੈਕਟ ਲੱਗਿਆ ਹੋਇਆ ਆਹ। ਆਹ ਦੇਖੋ, ਇੱਥੇ ਜਿਹੜਾ ਕਿਸਾਨਾਂ ਤੋਂ ਦੁੱਧ ਆਉਂਦਾ ਹੈ, ਜਿਸ ਤਰ੍ਹਾਂ, ਆ ਜਾਓ ਕਾਕਾ ਜੀ, ਜਿਸ ਤਰ੍ਹਾਂ ਦੁੱਧ ਆਉਂਦਾ ਹੈ ਉਸੇ ਤਰ੍ਹਾਂ ਹੀ ਪਾ ਕੇ ਦੇ ਦਿੰਦੇ ਨੇ, ਫੈਟ ਲਾ ਕੇ। ਜਿਹੜਾ ਬਚ ਜਾਂਦਾ ਹੈ ਉਹ ਡੈਰੀ ਵਾਲੇ ਲੈ ਜਾਂਦੇ ਨੇ, ਤੇ ਡੈਰੀ ਵਾਲੇ ਲੈ ਜਾਂਦੇ ਨੇ।
ਠੀਕ ਹੈ, ਹਾਂ, ਠੇਕੇਦਾਰ ਲੈ ਜਾਂਦੇ ਨੇ, ਲੈ ਜਾਂਦੇ ਨੇ।
ਠੇਕੇਦਾਰ ਆਪ ਲੈ ਕੇ ਜਾਂਦੇ ਨੇ?
ਹਾਂ ਜੀ, ਆਪ ਪਾਇਆ ਇਹਨਾਂ ਨੇ ਫਾਲਤੂ ਜਿਹੜਾ ਬਚ ਜਾਂਦਾ ਜੀ।
ਸਾਨੂੰ ਇਲਾਕਾ ਨਿਵਾਸੀਆਂ ਨੂੰ ਇੰਨਾ ਕੁ ਫਾਇਦਾ ਹੈ ਇਹਦਾ ਡੈਰੀ ਦਾ ਵੀ ਸਾਨੂੰ ਪਿਓਰ ਦੁੱਧ ਮਿਲ ਜਾਂਦਾ ਹੈ। ਮੈਂ ਹੁਣ ਸ਼ਾਮ ਨੂੰ ਆਉਣਾ, ਕੇਨੀ ਭਰਵਾ ਕੇ ਤਾਜ਼ਾ ਦੁੱਧ ਜਿਹਾ ਜਿਹਾ ਕਿਸਾਨ ਤੋਂ ਆਇਆ, ਉਹੋ ਜਿਹਾ ਸਾਨੂੰ ਕਾਕਾ ਜੀ ਦੇ ਦਿੰਦੇ ਨੇ। ਕਾਕਾ ਜੀ, ਸੰਤੁਸ਼ਟੀ ਹੈਗੀ ਆ ਤੁਹਾਨੂੰ ਇਹ ਕੰਮ 'ਚ?
ਅਜੇ ਤੱਕ ਤਾਂ ਪੂਰੀ ਸੰਤੁਸ਼ਟੀ ਹੈ ਜੀ, ਨਵਾਂ ਨਵਾਂ ਕੰਮ ਆ।
ਇਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਇਹ ਪ੍ਰੋਜੈਕਟ ਦਵਾਇਆ ਸੀ। ਕਾਫੀ ਵੱਡਾ ਪ੍ਰੋਜੈਕਟ ਹੈ, ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਦੇਖੋ, ਕਿਉਂਕਿ ਹੁਣ ਦੁੱਧ ਦਾ ਕੰਮ ਜੇ ਪਿਓਰਟੀ 'ਚ ਕਰਨਾ ਹੈ ਤਾਂ ਫਿਰ ਉੱਥੇ ਤਾਮਝਾਮ ਮਸ਼ੀਨਾਂ ਵਗੈਰਾ ਨਹੀਂ ਹੁੰਦੀਆਂ। ਉੱਥੇ ਤਾਂ ਇੱਕ ਠੰਡਾ ਕਰਨ ਵਾਲਾ ਬਕਸਾ ਲੱਗਿਆ ਹੁੰਦਾ ਤੇ ਛੋਟੀਆਂ-ਮੋਟੀਆਂ ਇੱਕ ਦੋ ਗੱਡੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਦੁੱਧ ਆਇਆ ਉਸੇ ਤਰ੍ਹਾਂ ਹੀ ਪਵਾ ਲੈਣਾ ਹੁੰਦਾ। ਮੈਂ ਪਿਓਰਟੀ ਨੂੰ, ਜਿਹੜੇ ਇਹਨਾਂ ਦੇ ਪਹਿਲਾਂ ਮਾਲਕ ਸੀ, ਕਾਕਾ ਜੀ, ਕੀ ਨਾਮ ਸੀ ਉਹਨਾਂ ਦਾ?
ਸ਼੍ਰੀ ਬਲਰਾਜ ਅਰੋੜਾ ਜੀ, ਬਲਰਾਜ ਅਰੋੜਾ ਜੀ।
ਬਲਰਾਜ ਅਰੋੜਾ। ਬਈ ਬੰਦੇ ਦੀ ਉਹਦੀ ਵੀ ਮੈਂ ਮੰਨਦਾ ਸੀ ਗੱਲ। ਮੈਨੂੰ ਹੋ ਗਏ 4-5 ਸਾਲ, ਮੈਂ ਦੇਖਦਾ ਸੀ ਵੀ ਜਿਵੇਂ ਕਿਸਾਨ ਤੋਂ ਦੁੱਧ ਇੱਥੇ ਆਇਆ, ਉਹਨਾਂ ਨੇ ਉਸੇ ਤਰ੍ਹਾਂ ਹੀ ਪੁਣਨੀਆਂ ਲਾਈਆਂ ਹੋਈਆਂ ਨੇ ਢੋਲਾਂ ਨੂੰ, ਪੁਣ ਕੇ ਪਾ ਦੇਣਾ ਹੈ, ਜਿਹਨੇ ਲੋਕਲ ਲੈ ਕੇ ਜਾਣਾ ਹੈ। ਜਿਹਨੇ ਜਾਣੀ ਦੀ ਕਿਸੇ ਬਾਹਰ ਡੈਰੀ 'ਚ ਜਾਣਾ ਹੈ, ਉਹ ਆਪਦਾ ਇਹਨਾਂ ਨੇ ਚਿੱਲਰ 'ਚ ਲਾ ਦੇਣਾ ਹੈ ਤੇ ਦੁੱਧ ਜਾਣੀ ਦੀ ਉਹ ਸ਼ਹਿਰਾਂ ਨੂੰ ਚਲਿਆ ਜਾਣਾ। ਬਹੁਤ ਵਧੀਆ ਪ੍ਰੋਜੈਕਟ ਹੈ ਇਹ। ਕਾਕਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਲਿਆਂ ਨੂੰ ਮਾਸਟਰ ਜੀ ਇਹ ਪ੍ਰੋਜੈਕਟ?
ਮੇਰੇ ਕੋਲ ਜੀ ਇਹ 21 ਜੂਨ ਤੋਂ ਆ ਗਿਆ ਸੀ ਜੀ।
21 ਜੂਨ ਤੋਂ?
ਹਾਂਜੀ।
ਤੇ ਇਹ ਪ੍ਰੋਜੈਕਟ ਹੈ ਨਾ ਜਿਹੜਾ ਦੁੱਧ ਦਾ, ਦੁੱਧ ਤੇ ਪੁੱਤ ਪੰਜਾਬ 'ਚ ਕਹੇ ਗਏ ਨੇ ਵੀ ਕਿਸਮਤ ਵਾਲੇ ਨੂੰ ਮਿਲਦੇ ਨੇ।
ਹਾਂਜੀ। ਮਿਲਦੇ ਨੇ।
ਤੁਸੀਂ ਵੀ ਕਿਸਮਤ ਵਾਲੇ ਹੋ ਜਿਨ੍ਹਾਂ ਨੂੰ ਇਹ ਦੁੱਧ ਦਾ ਐਡਾ ਵੱਡਾ ਪ੍ਰੋਜੈਕਟ। ਨਹੀਂ ਤਕਰੀਬਨ ਮਹਾਜਨ ਲੋਕ ਇਸ ਪਾਸੇ ਨੂੰ ਨਹੀਂ ਆਉਂਦੇ, ਉਹ ਤਾਂ ਕੋਈ ਫੈਕਟਰੀ ਲਾ ਲਈ, ਕੋਈ ਹੋਰ ਲਾ ਲਿਆ। ਤੁਹਾਡਾ ਸੁਭਾਅ ਇਹੋ ਜਿਹਾ ਸੀ। ਤੇ ਦੁੱਧ ਦੀ ਜਿਹੜੀ ਜਾਣੀ ਦੀ ਕਹਿੰਦੇ ਨੇ ਵੀ ਪਹਿਲਾਂ ਤਾਂ ਵੇਚਦੇ ਹੀ ਨਹੀਂ ਸੀ ਹੁੰਦੇ। ਮੈਂ 1980 ਤੱਕ ਦੇਖਿਆ, 1.5 ਕੁ ਰੁਪਈਏ ਕਿਲੋ ਵਿਕਣ ਲੱਗਿਆ ਸੀ। ਉਦੋਂ ਅੱਧੀ ਦੁਨੀਆ ਵੇਚਦੀ ਨਹੀਂ ਸੀ ਹੁੰਦੀ ਵੀ ਦੁੱਧ ਵੇਚਣਾ ਨਹੀਂ ਹੈਗਾ।
ਠੀਕ ਹੈ ਜੀ।
ਘਰਾਂ 'ਚ ਕੰਮ ਆਉਂਦਾ ਸੀ, ਸੀਰੀਆਂ ਨੂੰ ਪਿਲਾਤਾ। 92 ਤੋਂ ਬਾਅਦ 'ਚ ਕਮਰਸ਼ੀਅਲ ਹੋਣ ਲੱਗਿਆ ਮਿਲਕ। ਪਰ ਅੱਜ ਕਾਕਾ ਜੀ ਧੰਨਵਾਦ ਹੈ ਤੁਹਾਡਾ, ਜਿਹੜਾ ਤੁਸੀਂ ਪਿਓਰ ਦੁੱਧ ਸਾਨੂੰ ਦਿੰਦੇ ਹੋ ਇੱਥੇ। ਤੇ ਆਹ ਜਨਰੇਟਰ ਲੱਗਿਆ ਹੋਇਆ ਜੀ, ਆਹ ਦੇਖੋ ਪ੍ਰੋਜੈਕਟ ਬਹੁਤ ਵਧੀਆ। ਆਜੋ ਕਾਕਾ ਜੀ ਦਿਖਾ ਦਈਏ। ਇਹ ਸਾਡਾ ਵੀਰ ਹੈ, ਸਾਡਾ ਦੋਸਤ ਹੈ, ਮੇਰੀ ਟੀਮ 'ਚ ਇਹ ਮੈਂਬਰ ਨੇ। ਸਭ ਨਾਲੋਂ ਵੱਡੀ ਗੱਲ ਕੀ ਹੈ ਵੀ ਜਦੋਂ ਸਾਨੂੰ ਕਿਸੇ ਪੂਅਰ ਪਰਸਨ ਲਈ ਲੋੜ ਹੁੰਦੀ ਹੈ ਤਾਂ ਅਸੀਂ ਕਾਕਾ ਜੀ ਨੂੰ ਫੋਨ ਮਾਰਦੇ ਹਾਂ ਵੀ ਕਾਕਾ ਜੀ, ਆਹ ਫਲਾਣੇ ਬੰਦੇ ਨੂੰ ਦਵਾਈ ਲੈ ਦਿਓ, ਤਾਂ ਇਹਨਾਂ ਨੇ ਕਦੇ ਆਨਾਕਾਨੀ ਨਹੀਂ ਕਰਨੀ ਹੈਗੀ, ਨਾਲ ਦੀ ਨਾਲ। ਕਿਉਂਕਿ ਸਾਡੇ ਫੋਨ ਨੂੰ ਨਾ ਬਹੁਤ ਦੋਸਤ ਸਾਡੇ ਉਡੀਕਦੇ ਨੇ ਵੀ Satish ਫੋਨ ਕਰੂਗਾ ਚੰਡੀਗੜ੍ਹੋਂ ਤੇ ਦੁਕਾਨ ਤੋਂ ਦਵਾਈ ਚੱਕ ਕੇ ਕਿਸੇ ਜ਼ਰੂਰਤਮੰਦ ਨੂੰ ਫੜਾਊ। ਤਾਂ ਇਹਨਾਂ ਦੋਸਤਾਂ ਦਾ ਪੈਸਾ ਵੀ ਕਿਸੇ ਚੰਗੇ ਪਾਸੇ ਲੱਗਦਾ। ਮੈਂ ਤੁਹਾਨੂੰ ਯੋਗੇਸ਼ ਜੀ ਮਿਲਾਏ ਸੀ ਕੱਪੜੇ ਵਾਲੇ, ਉਹ ਵੀ ਮੇਰੀ ਟੀਮ ਮੈਂਬਰ ਸੀ। ਇਹ ਕਾਕਾ ਜੀ ਮਿਲਾਏ ਨੇ, ਇਹ ਵੀ ਟੀਮ ਮੈਂਬਰ ਨੇ। ਸਾਡਾ ਗਰੁੱਪ ਹੈ ਜਿਹੜਾ ਸਾਰਾ, ਹੌਲੀ ਹੌਲੀ ਤੁਹਾਨੂੰ ਸਾਰੇ ਟੀਮ ਦੇ ਬੰਦੇ ਅਸੀਂ ਮਿਲਾਵਾਂਗੇ, ਜਿੰਨੇ ਬੰਦੇ ਕੰਮ ਕਰਦੇ ਨੇ, ਕਿਹੋ ਜਿਹੇ ਕੰਮ ਕਰਦੇ ਨੇ। ਉਹ ਯੋਗੇਸ਼ ਜੀ ਸੀ ਕੱਪੜੇ ਵਾਲੇ, ਧੂਰੀ ਵਾਲੇ ਮਿਲਾਏ ਸੀ, ਤੇ ਇੱਕ ਡਾਕਟਰ ਸਾਹਿਬ ਮਿਲਾਏ ਸੀ ਚੰਡੀਗੜ੍ਹ ਤੁਹਾਨੂੰ 11 ਸੈਕਟਰ, ਜਿਹੜੇ ਇੰਜੈਕਸ਼ਨ ਲਾਉਂਦੇ ਨੇ। ਇਹ ਸਾਰੇ ਲੋਕ ਨਾਲ ਨਾਲ ਸੇਵਾ ਕਰਦੇ ਨੇ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ। ਜਿਹੜੀ ਆ ਵੀਡੀਓ ਬਣਾ ਰਿਹਾ ਨਾ ਮੈਂ, ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ। ਇਹ ਸਵੱਛ ਬੰਦਿਆਂ ਦੇ ਸਵੱਛ ਕੰਮ ਨੇ, ਕਿਉਂਕਿ ਉਹ ਦੇਖੋ ਪਿੱਛੇ ਮੇਰੇ ਚਿੱਲਰ ਲੱਗਿਆ ਹੋਇਆ, ਇਹਨਾਂ ਦਾ ਮੁਲਾਜ਼ਮ ਬੈਠਾ ਹੈ। ਇਹਨਾਂ ਨੇ ਜਿਹੜਾ ਬਚਦਾ ਦੁੱਧ ਹੈ ਉਹ ਚੁਕਾ ਦੇਣਾ ਬਾਹਰ ਸਵੀਟਸ ਫੈਕਟਰੀਆਂ ਨੂੰ, ਜੋ ਵੀ ਕਿਤੇ ਦੁਕਾਨ ਤੇ ਵਿਕਦਾ ਹੈ ਜਿੱਥੇ, ਉਹਨਾਂ ਨੇ ਲੈ ਜਾਣਾ। ਸਾਨੂੰ ਇੱਥੇ ਪਿਓਰ ਦੁੱਧ ਜ਼ਰੂਰ ਮਿਲ ਜਾਂਦਾ। ਕਈ ਵਾਰੀ ਲੋਕ ਕਹਿੰਦੇ ਨੇ ਵੀ ਪਿੰਡਾਂ ਦਾ ਫਾਇਦਾ ਕੀ, ਸਾਡਾ ਕਸਬਾ ਇਹ। ਹੁਣ ਤਾਂ SDM city ਬਣ ਗਿਆ, ਕਿਉਂਕਿ ਇੱਥੇ SDM ਦੀ ਜਿਹੜੀ ਇਮਾਰਤ ਬਣੀ ਹੈ 6-7 ਕਰੋੜ ਦੀ, ਉਹਦੇ ਕਰਕੇ ਸਾਡਾ ਸ਼ਹਿਰ ਤਰੱਕੀ ਤੇ ਆ, ਹਲਕਾ ਅਮਰਗੜ੍ਹ। ਪਰ ਲੇਕਿਨ ਅਜਿਹੀਆਂ ਚੀਜ਼ਾਂ ਅਜੇ ਵੀ ਇੱਥੇ ਹੈਗੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਨੂੰ, ਰੱਬ ਤਰੱਕੀ ਦੇਵੇ।
ਠੀਕ ਹੈ ਜੀ।
ਕਿੰਨੇ ਸੰਨ 'ਚ ਰਿਟਾਇਰ ਹੋ ਗਏ ਸੀ ਤੁਸੀਂ?
ਮੈਂ ਪਿਛਲੇ ਸਾਲ ਫਰਵਰੀ 'ਚ, 29 ਫਰਵਰੀ 2024 'ਚ।
2024 'ਚ ਰਿਟਾਇਰ ਹੋ ਗਏ ਸੀ। ਰਿਟਾਇਰ ਹੋ ਕੇ ਫਿਰ ਆਰਾਮ ਕਰਨ ਦਾ ਨਹੀਂ ਮਨ ਬਣਿਆ ਵੀ ਆਹ ਵੀ ਆਰਾਮ ਹੈ?
ਇਹ ਵੀ ਆਰਾਮ ਹੈ ਯਾਰ, ਪੱਖਾ ਲਾਈ ਬੈਠੇ ਵੀ।
ਹਾਂ, ਹਾਂ, ਹਾਂ। ਆਪਣੇ ਜੱਸੀ ਸੇਖੋਂ ਜੀ, ਬਿੰਦੂ ਜੀ, ਅਸ਼ਵਨੀ ਬਿੱਟੂ ਜੀ, ਸਾਰੇ ਟੀਮ ਮੈਂਬਰਾਂ ਚੋਂ ਇਹ ਵੀ ਇੱਕ ਟੀਮ ਮੈਂਬਰ ਨੇ। ਜਦ ਕਿਤੇ ਗਾਹੇ ਬਗਾਹੇ ਲੋੜ ਪੈਂਦੀ ਹੈ ਕਿਸੇ ਪੂਅਰ ਪਰਸਨ ਨੂੰ ਮੈਡੀਸਨ ਦੀ, ਤਾਂ ਇਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਕਾਕਾ ਜੀ। ਤੇ ਮੈਂ ਕਹਿੰਦਾ ਵੀ ਤਰੱਕੀਆਂ ਕਰਨ ਸਾਡੇ ਅਜਿਹੇ ਦੋਸਤ ਜਿਹੜੇ ਪੁੱਤਾਂ ਦੀ ਜਗ੍ਹਾ ਦੁੱਧ ਮੰਨਿਆ ਗਿਆ ਵੀ ਉਹ ਸਾਨੂੰ ਸਵੱਛ ਮਿਲਦਾ ਸਾਡੇ ਪਿੰਡ 'ਚ। Thank you ਜੀ, ਨਮਸਕਾਰ ਬੁਲਾ ਦਿਓ ਜੀ ਸਾਰਿਆਂ ਨੂੰ, ਰਾਮ ਰਾਮ ਜੀ।